ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਜਾਇਜ਼ ਮੁੱਲ ਦੀਆਂ ਤੁਹਾਨੂੰ 4 ਵਹਿੜਾਂ ਵਿਖਾਉਣੀਆਂ। ਚਾਰਾਂ ਵਹਿੜਾਂ ਦੀ ਸੇਮ ਹੀ ਹਾਈਟ ਹੈ। ਦੋ ਜਰਸੀ ਨਸਲ ਦੀਆਂ, ਇੱਕ ਡੱਬੀ ਕ੍ਰੋਸ ਅੰਗ ਦੀ ਹੈ, ਇੱਕ ਇਧਰ ਕਾਫੀ ਕਲਰ ਦੀ ਹੈ। ਬਿਲਕੁਲ ਜਾਇਜ਼ ਮੁੱਲ ਹੋਣਗੇ, ਦੁੱਧ ਚਾਰਾਂ ਦਾ ਹੀ ਮੱਝਾਂ ਵਰਗਾ ਹੋਊ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ?
ਨਾਮ ਬਾਈ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ ਦਈਏ।
6284410416, 6284410416।
ਚਾਰ ਵਹਿੜਾਂ ਲਾਲੇ?
ਹਾਂ, ਚਾਰ ਆ ਬਾਈ।
ਕਿੰਨਵਾਂ ਸੂਆ?
ਇਹ ਬਾਈ ਮਾਲਕਾਂ ਨੇ ਤਾਂ ਦੂਜਾ ਕਿਹਾ, ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਝੋਲੜਾਂ ਤੋਂ ਲਈ ਆ ਇਹ ਆਪਾਂ।
ਝੋਰੜਾਂ ਤੋਂ।
ਹਾਂ, ਸੀਲ ਠੰਡੀ ਪੂਰੀ ਆ, ਦੁੱਧ 17 18 ਕਿਲੋ ਦੱਸਦੇ ਕਹਿੰਦੇ ਚੋਇਆ ਵਾ ਸਾਡਾ।
ਠੀਕ ਹੈ।
ਦਿਨ ਲੈ ਜੂ ਹਜੇ ਤਿੰਨ ਚਾਰ।
ਸਹੀ ਹੈ। ਦੋਸਤੋ, ਬਾਈ ਕਹਿੰਦਾ ਝੋਰੜਾਂ ਪਿੰਡ ਤੋਂ ਲਈ ਆ, ਆ ਲੱਖਾ ਮਹਿਤੀਆਣਾ ਝੋਰੜਾਂ, ਆਂਢ ਗੁਆਂਢ ਦੇ ਪਿੰਡ ਆ, ਝੋਰੜਾਂ ਪਿੰਡ ਤੋਂ ਲਈ ਆ। 17-18 ਕਿਲੋ ਦੁੱਧ ਬਾਈ ਦੱਸਦਾ, ਜਿਨ੍ਹਾਂ ਤੋਂ ਆਪਾਂ ਲਈ ਆ, ਘਰੇਲੂ ਬੰਦਿਆਂ ਤੋਂ ਲਈ ਆ। ਉਹ ਕਹਿੰਦੇ ਇੰਨਾ ਦੁੱਧ ਇਹਦੇ ਥੱਲੋਂ ਅਸੀਂ ਚੋਇਆ। ਸਾਨੂੰ ਬਾਈ ਕਹਿੰਦਾ ਅਗਲੇ ਨੇ ਦੂਜਾ ਸੂਆ ਕਹਿ ਕੇ ਦਿੱਤੀ ਆ, ਅਗਲਾ ਭਾਵੇਂ 10ਵਾਂ ਸੂਆ ਮੰਨ ਕੇ ਲੈ ਲੇ। ਹਵਾਨਾ ਬਹੁਤ ਸੋਹਣਾ ਵੱਡਾ, ਅਮਰੀਕਨ ਵਹਿੜਾਂ ਜਿੱਡਾ ਲੇਵਾ। ਹਾਂ, ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਬੰਬੂ ਲਾ ਕੇ ਸੂ ਜਦੋਂ ਤਿਆਰ ਹੋ ਜਾਂਦੀ ਆ। ਵਹਿੜ ਫੁੱਲ ਵਜਨ ਵਾਲੀ ਐ, ਕੱਦ ਕਾਠ ਪੂਰਾ ਹੀ ਐ, ਥਣ ਬਹੁਤ ਚੰਗਾ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਤੇ ਦੁੱਧ ਵੀ ਮੱਝ ਵਰਗਾ ਹੋਊ, ਜਮਾਂ ਚਿੱਟਾ ਮਿੱਠਾ, ਫੋਟ ਸ਼ੰਕ ਭੂਰਾ ਵੀ ਨਹੀਂ। 17-18 ਕਿਲੋ ਦੁੱਧ ਦਿੱਤਾ ਪਿਛਲੇ ਸੂਏ। ਹਵਾਨੇ ਦੀ ਤਿਆਰੀ ਬਹੁਤ ਹੈ, ਬਾਕੀ ਸਾਈਡਾਂ 'ਚ ਹਜੇ ਵਲ ਢਿੱਲ ਕਾਫੀ ਬਾਕੀ ਆ, ਹਜੇ ਏਡਾ ਹੀ ਵੱਡਾ ਹਵਾਨਾ ਹੋਰ ਤਿਆਰ ਕਰ ਲੈਣਾ ਕਰਮ ਵਾਲੀ ਨੇ। ਸੀਲ ਸਾਊ ਫੁੱਲ ਹੈ, ਬਾਕੀ ਜਦੋਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ, ਉਦੋਂ ਵਲ ਢਿੱਲ ਕੱਢ ਦਿੰਦੀਆਂ। ਮੁੱਲ ਲਾਲੇ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਯਾਰ ਲੈਣ ਦੇਣ ਵਾਲੀ 55,000 ਚੋਂ ਮਾਣ ਤਾਣ ਕਰ ਦਿਆਂਗੇ ਆਪਾਂ।
ਸਹੀ ਆ ਦੋਸਤੋ।
ਦੁੱਧ ਬਾਈ ਮੌਸਮ ਠੰਡਾ ਵਾ, ਦੁੱਧ 20 ਕਿਲੋ ਹੀ ਪਾ ਦੂਗੀ, ਹੁਣ ਗਾਂ ਗਰਮੈਸ਼ ਘਟਦੀ ਜਾਂਦੀ ਆ।
ਹਾਂ ਦੋਸਤੋ, ਬਿਲਕੁਲ ਜਾਇਜ਼ ਮੁੱਲ। ਹੋਰ ਕਿਸੇ ਦੇ ਘਰੇ ਖੜੀ ਹੁੰਦੀ 65-67 ਹਜ਼ਾਰ ਅਗਲੇ ਨੇ ਮੁੱਲ ਕਰਨਾ ਸੀ, ਤੁਹਾਨੂੰ ਵੀ ਪਤਾ 20 ਕਿਲੋ ਦੁੱਧ ਵਾਲੀ 55,000 ਦੀ ਵੱਛੀ ਦਿੰਦਾ ਵੀ ਕੌਣ ਆ। 2 ਨੰਬਰ ਤੇ ਆ ਜਾਈਏ।
ਇਹ ਦੂਜਾ ਸੂਆ ਬਾਈ, ਇਹਦੇ ਦਿਨ ਹਜੇ ਪਏ ਆ 12 ਤੋਂ 13। ਸੀਲ ਠੰਡੀ ਇਹ ਵੀ ਪੂਰੀ ਆ, ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ 15 ਕਿਲੋ ਦੱਸਦੇ ਸੀ, ਆਪਾਂ ਇਹਦਾ ਕਰੀਏ 18 19 ਕਿਲੋ, ਕਹਿੰਦੇ 15 ਕਿਲੋ ਸਾਡਾ ਚੋ ਪਲੂਣ ਦਾ ਚੋਇਆ ਵਾ।
ਠੀਕ ਹੈ। ਜਾਇਜ਼ ਜਿਹਾ ਮੁੱਲ।
ਇਹਦਾ ਯਾਰ 62,000 ਰੁਪਿਆ, 60 ਦੀ ਦੇ ਦਿਆਂਗੇ ਆਪਾਂ।
ਠੀਕ ਹੈ। 15-16 ਕਿਲੋ ਬਾਈ ਦੱਸਦਾ ਕਿ ਪਹਿਲੇ ਸੂਏ ਕਰਮ ਵਾਲੀ ਨੇ ਦੁੱਧ ਦਿੱਤਾ, ਦੂਜੇ ਸੂਏ ਹੁਣ ਸੂੰਦੀ ਹੈ।
12-13 ਦਿਨ ਡੇਟ ਮੁਤਾਬਕ ਕੱਚੀ ਹੈ। ਮੁੱਲ 65,000 ਜਿੰਨਾ ਮਰਜ਼ੀ ਕਰਾ ਲਓ, 62,000 ਮੁੱਲ ਆ, 60 ਦੀ ਵੀਰ ਕਹਿੰਦਾ ਆਪਾਂ ਦੇ ਦੇਣੀ ਹੈ।
ਠੰਡੀ ਹੈ ਜਿਵੇਂ ਮਰਜ਼ੀ ਬੈਠੀ ਆ ਕੋਈ।
ਸੀਲ ਸਾਊ ਪੂਰੀ ਹੈ, ਪਿੱਠ ਪੁੜੇ ਦੀ ਗੋਲ ਵੱਛੀ ਹੈ, ਪੂਰੀ ਭਾਰੀ ਨਰੋਈ ਨਿੱਗਰ ਫੁੱਲ ਵਜਨ ਵਾਲੀ ਹੈ, ਕੋਈ ਲਿੱਸੀ ਲਵੀਂ ਮਰੀ ਹੰਭੀ ਜੀ ਨਹੀਂ, ਫੁੱਲ ਵਜਨ ਵਾਲੀ ਵੱਛੀ। ਦੂਜਾ ਸੂਆ, ਥਣ ਵੀ ਪੂਰਾ ਚੰਗਾ, ਮੱਝ ਵਾਲਾ ਮੁੱਠੀ ਵਾਲਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ। ਚਾਰ ਪਸ਼ੂ ਆ, ਚਾਰੇ ਹੀ ਚੰਗੇ ਆ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀ ਮੁੱਲ ਬਿਲਕੁਲ ਜਾਇਜ਼ ਹੋਣਗੇ, ਐਦੂ ਘੱਟ ਮੁੱਲ 'ਚ ਫਿਰ।
ਵੱਡੀਆਂ ਬਈ, ਛੋਟੀਆਂ ਨਹੀਂ ਆ, ਮੇਰੇ ਘਰ ਦੇ ਹਿਸਾਬ ਨਾਲ ਵੇਖ ਲਾ, ਵਜਨ ਵੇਟ ਵਾਲੀਆਂ ਪੂਰੀਆਂ।
ਹਾਂ, ਵਹਿੜਾਂ ਸਾਰੀਆਂ ਚਾਰੇ ਹੀ ਵੱਡੀਆਂ, ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਕਹਿਤਾ ਸੀ ਚਾਰਾਂ ਵਹਿੜਾਂ ਦੀ ਸੇਮ ਹੀ ਹਾਈਟ ਹੈ, ਐਦੂ ਘੱਟ ਮੁੱਲ 'ਚ ਤਾਂ ਫਿਰ ਕੋਈ ਵਿਖਾਉਂਦਾ ਵੀ ਨਹੀਂ। 3 ਨੰਬਰ ਜਰਸੀ।
ਇਹ ਦੂਜਾ ਸੂਆ ਬਈ, ਤੇ ਮੰਨ ਕੇ ਚੱਲ ਦਿਨ ਤਾਂ ਪੂਰੇ ਹੀ ਆ, ਸੂ ਪਵੇ ਅੱਜ ਰਾਤ ਨੂੰ ਸੂ ਪਵੇ, ਆਥਣ ਨੂੰ ਸੂ ਪਵੇ, ਹੈ ਤਿਆਰੀਆਂ 'ਚ ਹੀ ਆ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ ਕੱਢ ਜੂ?
ਦੁੱਧ ਯਾਰ 12 ਕੁ ਕਿਲੋ ਪਲੂਣ ਦਾ ਸਹੀ ਦੁੱਧ 14-15 ਕਿਲੋ ਹੀ ਦੇਊਗੀ ਬਈ, ਐਵੇਂ ਕਹਿ ਦਈਏ ਵੀ 20 ਕਿਲੋ ਦਊ।
ਹੋਰ ਕਿਸੇ ਕੋਲੇ ਹੁੰਦੀ ਅਗਲੇ 17 ਕਿਲੋ ਕਹਿ ਦੇਣਾ ਹੈ।
ਹਾਂ, ਆਪਾਂ ਐਵੇਂ ਕਹਿ ਦਈਏ ਵੀ ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂਗਾ
ਕੱਢੀਏ ਬਾਹਰ ਨੂੰ। ਦੋਸਤੋ ਬਿਲਕੁਲ ਸਹੀ ਦੱਸਦਾ ਵੀਰ ਜਿੰਨੀ ਕਿ ਇਨਫੋਰਮੇਸ਼ਨ ਹੁੰਦੀ ਹੈ। ਦੁੱਧ 12 ਕਿਲੋ ਕਿਹਾ, ਹੋਰ ਕੋਈ ਹੁੰਦਾ 17 ਕਿਲੋ ਕਹਿ ਦੇਣਾ ਸੀ ਐਵੇਂ। ਪਰ ਮਾੜੀਆਂ ਗੱਲਾਂ ਜਿਹੜੇ ਭੈਣ ਭਰਾ ਨਿੱਕੀ ਨਿੱਕੀ ਗੱਲ ਪਿੱਛੇ ਝੂਠ ਮਾਰਦੇ ਆ। ਜਰਸੀ ਸੋਹਣੀ ਹੈ, ਵਜਨ ਬਹੁਤ ਹੈ, ਹਵਾਨਾ ਵੀ ਸੋਹਣਾ, ਪਰ ਦੁੱਧ ਵੀਰ ਨੇ ਸੱਚਾਈ ਦੱਸੀ ਹੈ ਕਿ 12 ਕਿਲੋ ਦੁੱਧ ਦਿੱਤਾ ਇਹਨੇ ਪਹਿਲਣ ਨੇ, ਦੂਜੇ ਸੂਏ ਸੂੰਦੀ ਹੈ। ਹੋਰ ਕੋਈ ਹੁੰਦਾ 17-18 ਕਿਲੋ ਕਹਿ ਦੇਣਾ ਸੀ, ਪਰ ਜਿਹੜੀ ਚੀਜ਼ ਸਹੀ ਹੈ ਉਹ ਭਰਾ ਬਣ ਕੇ ਸਹੀ ਦੱਸਿਆ ਕਰੋ।
ਬਈ। ਜਿਵੇਂ ਕਿ ਹੁਣ ਆਪਾਂ ਕਹਿ ਦਈਏ ਗੱਭਣ ਆ, ਇਹਦਾ ਕਿਹੜਾ ਵੀ ਕਹਿ ਦਈਏ ਆਪਾਂ ਤੁਹਾਨੂੰ, ਮੈਂ ਕਹਿੰਦਾ 15 ਕਿਲੋ ਦਾ, ਜਿਹੜੀ ਜਿੰਨਾ ਚੋਇਆ ਆਪਾਂ ਉਨਾ ਹੀ ਦੱਸਤਾ, ਜਿੰਨਾ ਆਪਾਂ ਨੂੰ ਦੱਸਿਆ ਆਪਾਂ ਉਨਾ ਹੀ ਦੱਸਤਾ।
ਸਹੀ ਹੈ। ਦੋਸਤੋ ਬਾਈ ਕਹਿੰਦਾ ਹੈਗੀ ਤਾਂ ਇਹ ਗੱਭਣ ਆ, ਕਿਹੜਾ ਦੁੱਧ ਚਵਾਉਣਾ, ਕਹਿਣ ਨੂੰ ਆਪਾਂ ਵੀ ਬਾਈ ਕਹਿੰਦਾ 15 ਕਿਲੋ ਕਹਿ ਦਿੰਦੇ, ਪਰ ਬਾਈ ਕਹਿੰਦਾ ਜਿੰਨਾ ਕੁ ਆਪਾਂ ਨੂੰ ਅਗਲੇ ਨੇ ਦੱਸਿਆ ਆਪਾਂ ਤਾਂ ਓਨਾ ਹੀ ਦੱਸਦੇ ਹਾਂ, ਅੱਗੇ ਵੀ ਤੇ ਗਾਂਹ ਵੀ ਓਨਾ ਹੀ ਦੱਸਾਂਗੇ। ਤਾਂ ਕਰਕੇ ਫਿਰ ਪਸ਼ੂ ਵੀ ਡੇਲੀ ਆਉਂਦੇ ਆ, ਡੇਲੀ ਵਿਕ ਜਾਂਦੇ ਆ। ਜੇ ਝੂਠ ਮਾਰਦਾ ਹੋਵੇ ਫਿਰ ਡੇਲੀ 4-4 5-5 ਵਹਿੜਾਂ ਵਿਕਦੀਆਂ ਨਹੀਂ, ਨਹੀਂ ਇੱਕ ਅੱਧੀ ਵਹਿੜ ਵੇਚਣੀ ਔਖੀ ਹੋ ਜਾਂਦੀ ਆ। ਤੇ ਵੀਰ ਦੇ ਘਰੇ ਡੇਲੀ 4-5 ਵਹਿੜਾਂ ਹੁੰਦੀਆਂ, ਵਿਕ ਜਾਂਦੀਆਂ, ਹੋਰ ਨਵੀਆਂ ਆ ਜਾਂਦੀਆਂ, ਰੈਗੂਲਰ ਇਦਾਂ ਹੀ ਚੱਲੀ ਜਾਂਦਾ ਸਾਰਾ ਸਿਸਟਮ। ਲਾਲੇ ਮੁੱਲ ਜਾਇਜ਼ ਜਿਹਾ ਛੋਟਾ ਜਿਹਾ।
ਇਹ ਪੂਰੇ 50 ਹੀ ਦੇ ਦਾਂਗੇ, ਮੁੱਲ ਕਰਾਉਣ ਨੂੰ 55 ਕਰਾ ਲਓ, 60 ਕਰਾ ਲਓ, ਇਹਦਾ ਪੂਰੇ 50 ਹੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ ਵਿੱਚੋਂ। ਹੈ ਕੰਮ ਲੈਣ ਦੇਣ ਵਾਲੇ ਬਾਈ, ਕੋਈ ਸੌਦੇਬਾਜ਼ੀ ਵਾਲਾ ਨਾ ਕਰ, ਜੇ ਸੌਦਾ ਕਰਨਾ ਫਿਰ ਇਹਦਾ 62,000 ਰੁਪਈਆ।
ਸਹੀ ਹੈ, ਠੀਕ ਹੈ, ਬਿਲਕੁਲ ਜਾਇਜ਼ ਮੁੱਲ। ਦੁੱਧ ਮੱਝ ਵਰਗਾ ਆਊ, ਸੂਣ ਨੂੰ ਤਿਆਰ ਆ, ਹੋ ਸਕਦਾ ਹੱਥ ਨੂੰ ਸੂ ਪਏ, ਹੋ ਸਕਦਾ ਰਾਤ ਨੂੰ ਸੂ ਪਏ। ਇੱਕ ਇੱਧਰ ਤਾਜੀ ਸੂਈ ਸਵਾਈ ਜਰਸੀ, ਕਿੰਨਵਾਂ ਸੂਆ ਲਾਲੇ?
ਇਹ ਦੂਜਾ ਬਈ, ਇਹਨੂੰ ਸੂਈ ਨੂੰ ਅੱਜ ਹੋ ਗਏ 6 ਤੋਂ 7 ਦਿਨ।
6-7 ਦਿਨ।
ਹਾਂ, ਚੁਆਈ ਦੀ ਇੱਕ ਨੰਬਰ ਆ, ਬਿਨਾਂ ਬੱਚੇ ਤੋਂ ਬਹਿ ਜਾ, ਕੋਈ ਵਾਸਤਾ ਨਹੀਂ। ਲੈ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਫੁੱਲ।
ਆ ਦੋਸਤੋ ਚਵਾਈ ਵੇਖ ਲਓ, ਕੋਈ ਪਸਮਾਈ ਨਹੀਂ।
ਦੁੱਧ ਵੀ ਚਿੱਟਾ ਮਈਆਂ ਵਰਗਾ, ਕੋਈ ਐ ਨਹੀਂਗਾ।
ਜਰਸੀਆਂ ਦਾ ਦੁੱਧ ਜਮਾਂ ਮਿੱਠਾ ਹੁੰਦਾ। ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਹੁਣ ਇਹਦੇ ਥੱਲੇ ਜਿਹੜਾ ਚੋਣ ਵਾਲਾ ਦੋ ਟਾਈਮ ਚੋਲੇ ਅਗਲਾ ਪੂਲੇ ਚੋਲੇ ਤਿੰਨ ਟਾਈਮ 12 ਕਿਲੋ ਹੁਣ ਹੋਊਗਾ ਇਹਦੇ ਥੱਲੇ।
12 ਕਿਲੋ।
ਹਾਂ, ਵੱਛੀ ਮਗਰ ਆ ਇਹਦੇ।
ਦੋਸਤੋ, ਵੱਛੀ ਮਗਰ ਆ, ਜਰਸੀ ਨਸਲ ਦੀ, ਆਪ ਵੀ ਜਰਸੀ ਨਸਲ ਦੀ ਆ। 12 ਕਿਲੋ ਦੁੱਧ ਬਾਈ ਕਹਿੰਦਾ ਜਿਹੜਾ ਚੋ ਲੈਣਾ ਦੋ ਟਾਈਮ, ਭਾਵੇਂ ਤਿੰਨ ਟਾਈਮ ਅਗਲਾ ਚੋ ਲੇ, 12 ਕਿਲੋ ਤਿਆਰ ਆ। 6 ਕਿਲੋ ਸਵੇਰ, 6 ਕਿਲੋ ਸ਼ਾਮ ਨੂੰ। ਤੇ 3 ਨੰਬਰ ਦਾ ਵੀ ਬਾਈ ਨੇ 12 ਕਿਲੋ ਹੀ ਕਿਹਾ। ਤੇ 4 ਨੰਬਰ ਸੂਈ ਸਵਾਈ ਆ, ਇਹਦੇ ਥੱਲੇ 12 ਕਿਲੋ ਕੰਡੇ ਵਾਲਾ ਤਿਆਰ ਹੈ।
ਠੰਡੀ ਆ, ਜਿੱਧਰ ਦੀ ਮਰਜ਼ੀ ਬਹਿ ਜਾ ਕੋਈ ਬਾਈ, ਬੱਚੇ ਦਾ ਨਹੀਂ, ਆਪਣੇ ਕੋਲ ਹੀ ਸੂਈ ਆ, ਜੇਰ ਜੂਰ ਦੀ ਜਮਾਂ ਸਾਫ ਆ।
ਠੀਕ ਹੈ, ਥਣ ਪੂਰਾ ਚੰਗਾ, ਗੁਲਾਬੀ ਹੱਥ ਦੀ ਚਵਾਈ ਵਾਲਾ, ਠੰਡੀ ਬਾਈ ਕਹਿੰਦਾ ਫੁੱਲ ਹੈ, ਜੇਰ ਪੈ ਗਈ ਹੈ, ਆਪਣੇ ਘਰੇ ਵੀਰ ਕਹਿੰਦਾ ਸੂਈ ਹੈ, ਕੋਈ ਇਹਨੂੰ ਬਾਹਲਾ ਨਹੀਂ ਗਿਆ।
ਲੈ।
ਬੱਚਾ ਛੱਡਣਾ ਤਾਂ ਅਗਲਾ ਛੱਡ ਲੇ, ਨਹੀਂ ਛੱਡਣਾ ਤਾਂ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ। ਮਗਰ ਵੱਛੀ ਹੈ, ਜੇਰ ਦੀ ਗਾਰੰਟੀ ਹੈ, ਜੇਰ ਦੀ ਵੀਡੀਓ ਹੈਗੀ ਹੈ, ਜਿਹਨੇ ਵੇਖਣੀ ਹੋਵੇ ਅਗਲਾ ਵੇਖ ਕੇ ਆਪਦੀ ਤਸੱਲੀ ਕਰ ਲੇ। ਵੀਡੀਓ ਬਣਾਉਣ ਦਾ ਸਮਾਂ 12:30 ਦਾ, 12:28 ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ।
ਵਧੀਆ ਫਿੱਟ ਹੋ ਜਾਂਦੀ ਆ ਹੱਥ ਨੂੰ ਬਈ, ਜਮਾਂ ਐ ਪੂਰੀ ਵਧੀਆ ਫਿੱਟ ਹੋ ਜਾਂਦੀ ਆ।
ਮੁੱਲ ਲਾ ਲੈ ਜਾਇਜ਼ ਆ।
ਇਹ ਵੀ 50 ਦੀ ਦੇ ਦਿਆਂਗੇ ਯਾਰ, ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਾ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ। ਇਹ ਵੀ 50,000 ਦੀ ਦੇ ਦੇਣੀ। ਚਾਰ ਵਹਿੜਾਂ, ਚਾਰੇ ਵੱਡੀਆਂ, ਦੋ ਜਰਸੀਆਂ।
ਜੇ ਕੋਈ ਜੋੜਾ ਲਊ ਜਰਸੀਆਂ ਦਾ ਬਈ ਮਾਣ ਤਾਨ ਕਰ ਦਿਆਂਗੇ, ਕੋਈ ਚੱਕਰ ਨਹੀਂ ਖੁੱਲਾ ਆਪਾਂ।
ਠੀਕ ਹੈ, ਜੇ ਕੋਈ ਜੋੜਾ ਲੈ ਲੈਂਦਾ ਜਰਸੀਆਂ ਦਾ, ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ ਖੁੱਲਾ। ਜੇ ਕੋਈ ਪਰਲੀਆਂ ਦਾ ਜੋੜਾ ਲੈ ਲੈਂਦਾ, ਫੇਰ ਵੀ ਖੁੱਲਾ ਮਾਣ ਤਾਣ ਹੋ ਜੂ।
ਉਹਦੇ 'ਚ ਵੀ ਕਰ ਦਾਂਗੇ ਕੋਈ।
ਭਾਵੇਂ ਚਾਰਾਂ ਚੋਂ ਕੋਈ ਮਰਜ਼ੀ ਜੋੜਾ ਲੈ ਲੇ, ਫੇਰ ਵੀ ਖੁੱਲਾ ਮਾਣ ਤਾਣ ਹੋ ਜੂ। ਬੇਫਿਕਰ ਹੋ ਕੇ ਆ ਜਾਓ, ਖੁੱਲੀਆਂ ਖੇਡਾਂ, ਬਿਲਕੁਲ ਸਸਤੇ ਮੁੱਲ ਦੀਆਂ ਵੱਡੀਆਂ ਵਜਨ ਵਾਲੀਆਂ ਚਾਰ ਵਹਿੜਾਂ, ਦੋ ਜਰਸੀ ਨਸਲ ਦੀਆਂ ਤੇ ਦੋ ਇੱਧਰ ਖੜੀਆਂ। ਇੱਕ ਆ ਡੱਬੀ ਕ੍ਰੋਸ ਅੰਗ ਚ ਪੈਂਦੀ ਆ, ਇੱਕ ਇੱਧਰ ਕਾਫੀ ਕਲਰ ਦੀ ਆ। ਦੁੱਧ 20 ਕਿਲੋ ਪਿਆ ਜੂ, ਮੁੱਲ 55,000।
ਹਾਂ, ਇਹਦਾ 62 60।
2 ਨੰਬਰ 62 ਦੀ, 60 ਦੀ ਦੇ ਦਿਆਂਗੇ ਵੀਰ ਕਹਿੰਦਾ। 3 ਨੰਬਰ 50 ਦੀ, 4 ਨੰਬਰ 50 ਦੀ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।